ਤਿਆਰ ਸ਼ਿਆਰ ਹੋ ਗਏ ਆ ਕਿਉਂਕਿ ਅੱਜ ਸਾਡੀ ਪਿਆਰੀ ਭੂਆ ਚੱਲੀ ਏ ਇੰਡੀਆ ਵਾਪਸ। ਲਓ ਜੀ, ਸਮਾਨ ਹੋ ਗਿਆ ਗੱਡੀ ਦੇ ਵਿੱਚ ਲੋਡ। ਦਸਨੂਰ ਰੋਂਦਾ ਪਿਆ। ਹਾਂ, ਆ ਜਾਏਗੀ, ਆ ਜਾ।
ਫੇਰ ਆਵਾਂਗੀ ਮੈਂ।
ਅਸੀਂ ਕ- ਚੱਲੇ ਨਹੀਂ ਭੂਆ ਚੱਲੀ। ਭੂਆ ਜੀ ਨੂੰ ਅੰਦਰ ਵਾੜਤਾ ਤੇ ਜਿੱਥੋਂ ਅਸੀਂ ਪਹਿਲਾਂ ਜਾ ਕੇ ਉੱਪਰ ਖੜਦੇ ਹੁੰਦੇ ਸੀ ਨਾ, ਉਹ ਰਸਤਾ ਹੁਣ ਬੰਦ ਕਰਤਾ ਹੁਣ। ਤੇ ਹਾਂਜੀ ਦੋਸਤੋ, ਆ ਉੱਪਰ ਆਏ ਆ ਭੱਜਦੇ ਭਜਾਂਦੇ, ਪਰ ਅੱਜ ਰਸ਼ ਹੀ ਹੈ ਨਹੀਂ ਤੇ ਇਸ ਕਰਕੇ ਭੂਆ ਲੰਘ ਗਈ ਏ। ਸਤਿ ਸ੍ਰੀ ਅਕਾਲ ਤੇ ਕੀ ਹਾਲ ਚਾਲ ਮੇਰੇ ਪਿਆਰੇ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੋਗ ਦੇ ਵਿੱਚ। ਤਿਆਰ ਸ਼ਿਆਰ ਹੋ ਗਏ ਆ ਕਿਉਂਕਿ ਅੱਜ ਸਾਡੀ ਪਿਆਰੀ ਭੂਆ ਚੱਲੀ ਏ ਇੰਡੀਆ ਵਾਪਸ। ਪੈਕਿੰਗਾਂ ਹੋ ਗਈਆਂ, ਸਾਰੀ ਤਿਆਰੀ ਹੋ ਗਈ ਏ, ਬੈਗੇ ਲੱਗ ਗਏ ਨੇ ਦਰਵਾਜ਼ੇ ਦੇ ਨਾਲ ਤੇ ਇਹ ਚਾਚਾ ਜੀ ਆ ਗਏ ਨੇ, ਡੈਡੀ ਬੈਠੇ ਨੇ ਤੇ ਇਹ ਪਰਸ ਭੂਆ ਦਾ ਰੈਡੀ ਹੈ ਪਾਸਪੋਰਟ ਵਾਲਾ, ਇੰਦਰੀ ਵੀ ਆ ਗਿਆ। ਲਓ ਜੀ, ਸਮਾਨ ਹੋ ਗਿਆ ਗੱਡੀ ਦੇ ਵਿੱਚ ਲੋਡ, ਭੂਆ ਰੈਡੀ ਹੋ ਗਈ ਹੈ। ਨੂਰ ਰੋਂਦਾ ਪਿਆ। ਇਹ ਪਾਣੇ ਸਬੱਦਾ ਪਿਆ। ਤੇ ਹੁਣ ਚੱਲੇ ਆ, ਆ ਗੱਡੀ 'ਚ ਬੈਠਦੇ ਆ ਤੇ ਚੱਲਦੇ ਆ ਏਅਰਪੋਰਟ। ਦਸਨੂਰ ਰੋਂਦਾ ਪਿਆ। ਹਾਂ, ਆ ਜਾਏਗੀ, ਆ ਜਾ।
ਫੇਰ ਆਵਾਂਗੀ ਮੈਂ।
ਅਸੀਂ ਕ- ਚੱਲੇ ਨਹੀਂ, ਭੂਆ ਚੱਲੀ ਨਹੀਂ ਹੈਗੀ।
ਅਸੀਂ ਇੱਥੇ ਹੀ ਚੱਲੇ ਆ।
ਲਟ ਗਿਆ, ਲਟ ਗਿਆ।
ਤੇ ਕੋਈ ਨਹੀਂ, ਕੋਈ
ਅੰਦਰ ਹੀ, ਅੰਦਰ ਹੀ। ਉਹਨੂੰ ਲੈ ਜਾ ਬਾਹਰ ਨੂੰ ਲੈ ਜਾ ਉਹਨੂੰ ਘਰੇ।
ਤੇ ਬਸ ਬਸ
ਚਲ ਕੋਈ ਗੱਲ ਨੀ, ਬਾਅਦ ਚ ਵੇਖ ਲਾਂਗੇ। ਚੱਲ ਚੁੱਪ।
ਬਸ ਭਾਜੀ ਬਸ, ਆ ਜਾਓ, ਆ ਜਾਓ, ਆ ਜਾਓ। ਚੱਲ ਪਰੀ ਉਹਨੂੰ ਦੇਖ ਲਈ, ਹਾਣੀ ਦੇਖ ਲਈ। ਹਾਂ, ਨਾਲ ਹੀ ਚੱਲੇ ਆ ਆਪਣੇ।
ਹੁਣ ਅਸੀਂ ਜਾ ਕੇ ਆਉਂਦੇ ਹਾਂ, ਆਪਾਂ ਨਾਲ ਚੱਲ।
ਚਾ ਤੇ ਹੁਣ ਭੂਆ ਬੈਠ ਗਈ ਗੱਡੀ 'ਚ, ਮੈਂ ਵੀ ਬੈਠਦਾ, ਚੱਲਦੇ ਹਾਂ ਸਿੱਧਾ ਏਅਰਪੋਰਟ।
ਆ ਜਾਂਦੀ ਭੂਆ ਹੁਣ, ਅਸੀਂ ਇੱਥੇ ਹੀ ਚੱਲੇ।
ਚੱਲ bye bye.
A few minutes later.
ਤੇ ਹਾਂਜੀ ਦੋਸਤੋ ਤੇ ਹਾਂਜੀ ਦੋਸਤੋ ਏਅਰਪੋਰਟ ਪਹੁੰਚ ਗਏ ਆ ਤੇ ਭੂਆ ਦਾ ਸਮਾਨ ਤਾਰਦੇ ਆ। ਆ ਜਾਓ, ਆ ਜਾਓ, ਆ ਜਾਓ, ਕੋਈ ਨਹੀਂ, ਇੱਧਰ ਆ ਜਾਓ।
Checking Tapos,
Tap
Ako bawal na boarding gate. Check-in counter lang.
check in counter. Oh
Ang wheelchair ang magdadala sa kanya sa boarding gate.
okay okay.
mo,
Pe- pero sab- sabi mo sa kanya bigay wheelchair. Opo. Tapos uh, akyat na lang taas para meet up kami, ha?
Okay.
Ha?
Sa, dun sa taas.
Opo, opo taas. Opo, opo, dyan, doon, doon lang kami.
magkano?
ਡੇਢ ਸੌ ਰੁਪਏ।
Pero ano mo sa kanya, ha?
Online checking na.
Online check-in, tapos ito, ticket. Okay.
ਫੜ ਲਓ।
Pero,
ਬਾਹਰ ਨਹੀਂ ਆਣਾ, ਆਪਾਂ ਉੱਪਰ ਮਿਲਣਾ ਹੈ। ਓਕੇ ਬਾਏ। ਹਾਂ, ਉੱਥੇ ਮਿਲਦੇ ਆ ਉੱਪਰ। ਚਲੋ, ਨਹੀਂ, ਉੱਤੇ ਮਿਲਾਂਗੇ। ਮੈਂ ਚਾਚਾ ਜੀ ਪਾਰਕ ਲਾ ਕੇ ਆਇਆ ਗੱਡੀ।
A few minutes later.
ਭੂਆ ਜੀ ਨੂੰ ਅੰਦਰ ਵਾੜਤਾ ਤੇ ਜਿੱਥੋਂ ਅਸੀਂ ਪਹਿਲਾਂ ਜਾ ਕੇ ਉੱਪਰ ਖੜਦੇ ਹੁੰਦੇ ਸੀ ਨਾ, ਉਹ ਰਸਤਾ ਹੁਣ ਬੰਦ ਕਰਤਾ। ਹੁਣ ਇੱਥੇ ਆ ਗਏ ਹਾਂ ਅਸੀਂ ਇੱਥੇ ਅਰਾਈਵਲਸ ਤੇ, ਇੱਥੋਂ ਅੱਗੋਂ ਉੱਪਰ ਫਿਰ ਦੁਬਾਰਾ ਚੜ੍ਹ ਜਾਂਗੇ ਤੇ ਫਿਰ ਮਿਲਾਂਗੇ ਭੂਆ। ਤੇ ਹਾਂਜੀ ਦੋਸਤੋ, ਆ ਉੱਪਰ ਆਏ ਆ ਭੱਜਦੇ ਭਜਾਂਦੇ, ਪਰ ਅੱਜ ਰਸ਼ ਹੀ ਹੈ ਨਹੀਂ, ਤੇ ਇਸ ਕਰਕੇ ਭੂਆ ਲੰਘ ਗਈ ਏ ਇਮੀਗ੍ਰੇਸ਼ਨ ਵੱਲ। ਤੇ ਹੁਣ ਮਿਲ ਲਿਆ ਸੀ ਵੈਸੇ ਤੇ ਅਸੀਂ, ਤੇ ਬਾਕੀ ਮਿੰਟੋ ਮਿੰਟ ਕੰਮ ਹੋ ਗਿਆ। ਇਹ ਕਾਊਂਟਰ ਹੈ ਸਕੂਟ ਦਾ, ਪਰ ਇਹ ਲਾਈਨ 'ਚ ਲੱਗਣਾ ਸੀ, ਖਾਲੀ ਪਈ ਸਾਰੀ। ਅਸੀਂ ਜਿੰਨੇ 'ਚ ਆਏ ਆ ਉਹਨੇ 'ਚ ਤੇ ਭੂਆ ਅੰਦਰ ਇਮੀਗ੍ਰੇਸ਼ਨ ਚਲੀ ਗਈ। ਚਲੋ, ਇਹਦਾ ਮਤਲਬ ਵੀ ਭਾਰਪੁਰ ਸਾਹਿਬ ਕਲੀਅਰ ਹੋ ਗਿਆ, ਡਨ ਹੋ ਗਿਆ ਇਮੀਗ੍ਰੇਸ਼ਨ ਕਰਾ ਕੇ। ਤੇ ਹੁਣ ਫੋਨ ਕਨੈਕਟ ਹੋਣ ਦੀ ਦੇਰ ਹੈ ਤੇ ਫਿਰ ਫੋਨ ਆਪਾਂ ਨੂੰ ਆ ਜਾਏਗਾ। ਤੇ ਹਾਂਜੀ ਦੋਸਤੋ, ਭੂਆ ਚਲੀ ਗਈ ਏ, ਬੋਰਡਿੰਗ ਡਨ ਹੋ ਗਈ ਏ, ਇਮੀਗ੍ਰੇਸ਼ਨ ਡਨ ਹੋ ਗਈ, ਵੇਟਿੰਗ ਰੂਮ 'ਚ ਜਾ ਕੇ ਬੈਠ ਗਈ ਤੇ ਫੋਨ ਵੀ ਆ ਗਿਆ ਸਾਨੂੰ ਤੇ ਫਟਾਫਟ ਹੀ ਕੰਮ ਹੋ ਗਿਆ। ਅਸੀਂ ਜਿਹੜੇ ਰਸਤੇ ਤੋਂ ਉੱਪਰ ਚੜ੍ਹਦੇ ਸੀ ਨਾ, ਉਹ ਬੰਦ ਪਿਆ ਸੀ ਤੇ ਫਿਰ ਘੁੰਮ ਕੇ ਆਏ ਆ। ਇੰਨੇ ਦੇਰ ਨੂੰ ਮਿੰਟ ਲੱਗੇ ਪੰਜ ਤੇ ਭੂਆ ਜਾ ਕੇ ਵੇਟਿੰਗ ਰੂਮ 'ਚ ਬੈਠ ਗਈ ਏ। ਤੇ ਅਸੀਂ ਹੁਣ ਵਿਹਲੇ ਸੀ ਤੇ ਇੱਥੇ ਦੇਖੀਆਂ ਮਸ਼ੀਨਾਂ ਨਵੀਆਂ ਆਈਆਂ ਮਸਾਜ ਵਾਲੀਆਂ, ਤੇ ਮੰਮੀ, ਚਾਚੀ ਤੇ ਚਾਚਾ ਮਸਾਜ ਕਰਾ ਰਹੇ ਨੇ। ਇਹ ਦੇਖੋ ਚਾਚੀ, ਇੱਧਰ ਮਾਤਾ ਤੇ ਇੱਧਰ ਸਾਡੇ ਚਾਚਾ ਜੀ। ਹੈ ਨਜ਼ਾਰੇ ਆਈ ਜਾਂਦੇ ਨੇ, ਨਜ਼ਾਰੇ ਆਈ ਜਾਂਦੇ। ਤੇ ਭੁੱਖ ਮੈਨੂੰ ਲੱਗੀ ਹੋਈ ਏ, ਦੇਖਦੇ ਆ ਕੁਛ ਖਾਣ ਨੂੰ। ਤੇ ਹੁਣ ਪੌੜੀਆਂ ਚੜ੍ਹ ਚੜਾ ਕੇ ਥੱਲੇ ਆ ਗਏ ਆ ਤੇ ਭੂਆ ਨੂੰ ਛੱਡ ਕੇ ਤੇ ਹੁਣ ਚੱਲੇ ਆ ਗੱਡੀ ਵੱਲ, ਪਾਰਕਿੰਗ ਦੇ ਵਿੱਚ ਗੱਡੀ ਚੱਕਦੇ ਆ ਤੇ ਚੱਲਦੇ ਆ ਘਰੇ। ਤੇ ਹਾਂਜੀ ਦੋਸਤੋ, ਭੂਆ ਨੂੰ ਛੱਡ ਕੇ ਆ ਗਏ ਆ ਤੇ ਹੁਣ ਜਾਂਦੇ ਪਿਆ ਵਾਪਸ ਘਰ। ਤੇ ਭੂਆ ਦਾ ਫੋਨ ਆਇਆ ਸੀ, ਸਭ ਡਨ ਹੋ ਗਿਆ, ਮੀਟਿੰਗ ਰੂਮ 'ਚ ਬੈਠੀ ਹੋਈ ਏ। ਤੇ ਹੁਣ ਇਸ ਵਲੋਗ ਨੂੰ ਇੱਥੇ ਐਂਡ ਕਰਦਾ। ਜੇ ਤੁਹਾਨੂੰ ਵੀਡੀਓ ਪਸੰਦ ਆਏ ਤਾਂ ਮੇਰੇ ਚੈਨਲ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਿਓ। Thank you very much.